ਕਬੀਰ ਸਾਰੀ ਸਿਰਜਨਹਾਰ ਕੀ ਜਾਣੇ ਨਾਹੀ ਕੋਏ, ਕਹਿ ਜਾਣੇ ਆਪਨ ਧਨੀ ਕੈ ਦਾਸ ਦੀਵਾਨੀ ਹੋਏ।
ਬ੍ਰਹਮਾ ਦਾ
ਸਾਰੀ ਸਿਰਜਨਹਾਰ ਕੀ ਜਾਣੇ ਨਾਹੀ ਕੋਏ।
ਕਬੀਰ ਸਾਰੀ ਸਿਰਜਣਹਾਰ ਕੀ, ਜਿਹੜੀ ਸਾਰੀ ਬੁੱਧੀ ਹੈ ਨਾ, ਟੋਟਲ ਬੁੱਧੀ, ਪੂਰਨ ਬੁੱਧ,
ਸਾਰ ਬੁੱਧ,
ਸਾਰ ਬੁੱਧ ਕਹਿ ਲਓ, ਸਾਰੀ ਪੂਰਨ ਬੁੱਧ ਵੀ ਕਹਿ ਸਕਦੇ ਹਾਂ, ਜਾਂ Nanak ਪੂਰਨ ਬੁੱਧ। ਟੋਟਲ ਬੁੱਧੀ ਜਿਹੜੀ ਇੱਥੇ ਲੱਗੀ ਹੋਈ ਹੈ ਸੰਸਾਰ, ਜਿਹਦੇ ਨਾਲ ਸਭ ਕੁਝ ਬਣਿਆ, ਹਰ ਕਿਸਮ ਦੀ ਬੁੱਧ ਹੈ ਜਿਹਦੇ ਵਿੱਚ, ਉਹ ਸਾਰੀ ਬੁੱਧ। ਜੋ ਸੰਸਾਰ ਬਣਿਆ ਜਿਹਦੇ ਨਾਲ, ਸੰਸਾਰ ਜਿਹਦੇ ਨਾਲ ਚੱਲ ਰਿਹਾ, ਉਹ ਸਾਰੀ ਬੁੱਧ, ਪੂਰਨ ਬੁੱਧ। ਇਹ ਸਿਰਜਣਹਾਰ ਦੀ ਬੁੱਧ ਹੈ। ਤਾਂ ਜਿਹਨੇ ਸੰਸਾਰ ਸਾਜਿਆ ਉਹਦੀ ਬੁੱਧ ਹੈ, ਕਿਸੇ ਆਦਮੀ ਦੀ ਬੁੱਧ ਨਹੀਂ ਹੈ। ਇਹਦਾ ਮਤਲਬ ਨਹੀਂ ਬਣਾਇਆ ਕਿਸੇ ਬ੍ਰਹਮਾ ਨੇ ਕੁਝ ਵੀ।
ਸਾਰੀ ਸਿਰਜਣਹਾਰ।
ਹਾਂ, ਸਿਰਜਣਹਾਰ ਨਹੀਂ ਹੈ ਬ੍ਰਹਮਾ, ਉਹਦੇ ਨਾਲ ਬ੍ਰਹਮਾ ਨਾਲ ਸਿਰਜਣਹਾਰ ਨਹੀਂ ਲੱਗਿਆ ਹੋਇਆ ਕਿਤੇ। ਸਾਰੀ ਸਿਰਜਣਹਾਰ ਕੀ
ਜਾਣੇ ਨਾਹੀ ਕੋਏ,
ਜਾਣੇ ਨਹੀਂ ਕੋਈ, ਹੋਰ ਕਿਸੇ ਨੂੰ ਗਿਆਨ ਨਹੀਂ ਇਸ ਬੁੱਧ ਦਾ। ਬੰਦੇ ਕਿਸੇ ਕੋਲੇ ਬੁੱਧ ਨਹੀਂ ਹੈ।
ਕਹਿ ਜਾਣੇ ਆਪਨ ਧਨੀ ਕਹਿ ਦਾਸ ਦੀਵਾਨੀ ਹੋਏ।
ਕਹਿ ਜਾਣੇ ਜਾਂ ਤਾਂ ਜਿਹੜਾ ਆਪਣ ਧਨੀ ਹੈ, ਖੁਦ ਜਿਹਦੀ ਬੁੱਧ ਹੈ ਉਹ ਜਾਣਦਾ।
ਇਹ ਸਿਰਜਣਹਾਰ।
ਪੂਰਨ, ਹਾਂ, ਪੂਰਨ ਬ੍ਰਹਮ ਜਾਣਦਾ ਹੈ ਤਾਂ ਪਰਮੇਸ਼ਰ ਜਾਣਦਾ, ਜਾਂ ਤਾਂ ਸੱਚਖੰਡ ਜਾਣਦਾ। ਇਹ ਬੁੱਧ ਕੀ ਹੈ ਜਿਨ੍ਹਾਂ ਦੀ ਬੁੱਧ ਹੈ, ਜਾਂ ਫਿਰ ਕੋਈ ਉਹਦਾ ਦਾਸ ਹੈ, ਦਾਸ ਦੀਵਾਨੀ ਹੋਏ ਜਿਵੇਂ ਭਗਤ ਨੇ, ਜਾਂ ਦਾਸ ਤੇ ਕਿਰਪਾ ਕਰਦੀ ਉਹਨੂੰ ਥੋੜੀ ਬਹੁਤ ਜਾਣਕਾਰੀ ਹੁੰਦੀ ਹੈ।
ਕਹਿ ਦਾਸ ਦੀਵਾਨੀ ਹੋਏ।
ਜਿਹਦੇ ਤੇ ਇਹ ਕਿਰਪਾ ਕਰ ਦਵੇ, ਜਿਹਦੇ ਤੇ ਇਹਦੀ ਮਿਹਰ ਦੀ ਨਿਗਾਹ ਹੋਵੇ, ਉਹਨੂੰ ਥੋੜੀ ਬਹੁਤ ਹੋ ਜਾਂਦੀ ਹੈ। ਉਹਦੇ ਤੇ ਜਿਹਦੇ ਤੇ ਕਿਰਪਾ ਕਰ ਦਵੇ ਥੋੜੀ ਬਹੁਤ ਉਹਨੂੰ ਇਹ ਬੁੱਧੀ ਦੀ ਸਮਝ ਆਉਂਦੀ ਹੈ, ਸਾਰੀ ਨਹੀਂ ਆਉਂਦੀ ਉਹਨੂੰ। ਫਿਰ ਸਾਰੀ ਸਿਰਜਣਹਾਰ ਦੀ ਹੋਈ ਹੈ। ਹਾਂਜੀ।